ਬਾਸ ਉਹ ਕਿਤਾਬ ਤੋਂ ਫੋਨ ਆਇਆ ਸੀ ਜਾਕੀ ਪੁੰਛਕੜੇ ਪਰਸੋਂ ਅਟੈਕ ਹੋਇਆ ਉਹਦੇ ਵਿੱਚ ਕੁਝ ਸਿੰਘ ਫਤ ਲਏ ਨੇ ਤੇ ਕੋ ਅਮਰ ਸਰ ਹਸਪੀਟਲ ਦਾ ਕਰਾਇਆ ਗਿਆ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮੈਂ ਸਰਦਾਰ ਜਿੰਦੂ ਸਿੰਘ ਨਾਲ ਚੈਂ ਤੇ ਇਥੇ ਅਮਰਦੀਪ ਹਸਪੀਟਲ ਚ ਸਰਦਾਰ ਪਰਮਜੀਤ ਸਿੰਘ ਤੇ ਉਹਨਾਂ ਦਾ ਬੇਟਾ ਜਿਹੜਾ ਉਹ ਧੱਕ ਲਿਆ ਜਿਹਨਾਂ ਦੇ ਕਾਫੀ ਗੰਭੀਰ ਛੋਟਾਂ ਲੱਗੀਆਂ ਨੇ ਤੇ ਉਹਨਾਂ ਦਾ ਕੱਲ ਅਮੰਦੀਪ ਹਸਪੀਟਲ ਦੇ ਜਿਹੜੇ ਡਾਕਟਰ ਉਹਨਾਂ ਨੇ ਟ੍ਰੀਟ ਕੀਤਾ ਆ ਉਹਨਾਂ ਦੀ ਹਾਲਤ ਅੱਗੇ ਨਾਲੋਂ ਕਾਫੀ ਬੈਟਰ ਆ ਪਰ ਅਜੇ ਵੀ ਉਹ ਮਤਲਬ ਕਾਫੀ ਪੋਲਿਟਿਕਲ ਫਾਈਸਲੀ ਜੁੱਟਾਂ ਨੇ ਉਹਨਾਂ ਦੀਆਂ ਆਈਸੀਯੂ ਦਾਖਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਰਸੋਂ ਜਦੋਂ ਬਾਰਡਰ ਏਰੀਆ ਤੇ ਪਤਾ ਲੱਗਾ ਕਿ ਪਿੰਡ ਖਾਲੀ ਕਰਾਇਆ ਜਾ ਰਹੇ ਨੇ ਉਦੋਂ ਹੀ ਜਿਹੜੇ ਬਾਰਡਰ 'ਚ ਸਾਡੇ ਗੁਰਦੁਆਰਾ ਸਾਹਿਬ ਆਣ ਨੇ ਜਿੱਦਾਂ ਬਾਟਸਾਹ ਆ ਤੇਜਾ ਕਾਲਾ ਰਮਦਾਸ ਗੁਰੂ ਕਬਾ ਆ ਗਿਆ ਛਾੜਾ ਸਾਹਿਬ ਸਤਲਾਨੀ ਸਾਹਿਬ ਇਦਾਂ ਹੀ ਅਜੀਤਪੁਰ ਬੀਰ ਸਾਹਿਬ ਜਿਹੜੇ ਬਾਰਡਰੀ 'ਚ ਗੁਰਦੁਆਰੇ ਸਾਰਿਆਂ ਨੂੰ ਸਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਤਾਂ ਚੜ੍ਹੇ ਬਾਰਡਰੀ ਟੁੱਟ ਕੇ ਆਉਂਦੇ ਨੇ ਉਹਨਾਂ ਲਈ ਲੰਗਰ ਅਤੇ ਰਿਹਾਈ ਦਾ ਪ੍ਰਬੰਧ ਕੀਤਾ ਜਾਵੇ ਇਸੇ ਤਰ੍ਹਾਂ ਜਿਹੜੇ ਪਿੰਡਾਂ ਦੇ ਗੁਰਦਾਰੇ ਸਾਬਾਣ ਨੇ ਜਿਹੜੀ ਉਤੋਂ ਪਾਵਨ ਸਰੂਪ ਨੇ ਉਹ ਵੀ ਉਤੋਂ ਸੁਰੱਖਿਅਤ ਲਿਆ ਕੇ ਗੁਰਦਰਾ ਸਾਹਿਬਾਨ ਵਿਖੇ ਸੇਵਾਦਾਰਤੇ ਜਾਣ ਤਾਂ ਜੋ ਗੁਰੂ ਸਾਹਿਬਾ ਦੀ ਗੈਦਗਿਨਾ ਕੱਲ ਰਾਤ ਕੁਝ ਏਰੀਏ ਵਿੱਚ ਵੱਡੀ ਪੱਧਰ ਤੇ ਗੋਲਾਬਾਰੀ ਹੋਈ ਜਿੱਦੇ ਨਾਲ ਉੱਥੇ ਕਾफी ਵੱਡਾ ਪੱਧਰ ਤੇ ਨੁਕਸਾਨ ਹੋਇਆ ਉਤੋਂ ਫੌਜ ਦੇ ਨੁਮਾਇੰਦਿਆਂ ਨੇ ਜਿਹੜੇ ਚਮਕਦੇ ਸਾਡੇ ਇੰਚਾਰਜ ਨੇ ਉਹਨਾਂ ਨੂੰ ਫੋਨ ਕੀਤਾ ਕਿ ਇੱਥੇ ਪੁਹੰਚ ਵਿੱਚ ਪਾਵਨ ਸਰੂਪ ਵੱਡੀ ਪੱਧਰ ਤੇ ਨਕਸਰਬਾਨ ਵਿੱਚ ਹਾਂਜੀ ਮੌਜੂਦ ਨੇ ਪਰ ਕਿਉਂਕਿ ਇਲਾਕਾ ਖਾਲੀ ਕਰਾਇਆ ਜਾ ਰਿਹਾ ਹੈ ਅਮਨ ਦੀਪਕ ਇਸ ਲਈ ਇਥੋਂ ਪਾਵਨ ਸਰੂਪ ਜੜੇ ਉਹ ਸੁਰੱਖਿਅਤ ਲੈ ਜਾਓ ਫਿਰ ਉਸੇ ਸਮੇਂ ਮਾਜਬਰਦਾਰ ਸਾਹਿਬ ਨਾਲ ਵਿਚਾਰ ਕਰਕੇ ਬਾਸਰ ਮਾਨਾ ਕਰਤੀ ਗਈ ਆ ਜਿਹੜੀ ਪਾਵਨ ਰੂਪ ਪੁੰਛ ਤੋਂ ਲਿਆ ਆ ਕੇ ਗੁਰਦੁਆਰਾ ਵਾਟਸਾਪ ਪਠਾਨਕੋਟ ਵਿਖੇ ਸ਼ਮਿਤ ਕਰਤੇ ਜਾਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਵੀ ਆਹਤ ਹੁੰਦੀ ਆ। ਚਾਹੇ ਸ਼੍ਰੀਨਗਰ ਚ ਚਾਹੇ ਨੇਪਾਲ ਚ ਚਾਹੇ ਗੁਜਰਾਤ ਚ ਚਾਹੇ ਮਕੰਨ ਚ ਚਾਹੇ ਕਰੋਨਾ ਕਾਲ ਸੀ ਇਹ ਚਾਹੇ ਉਹ ਪੰਜਾਬ ਚ ਫੇਲੇ ਫੜਨ ਸਮਾ ਸੀ। ਸ਼੍ਰੋਮਣੀ ਕਮੇਟੀ ਨੇ ਹਮੇਸ਼ਾ ਹੀ ਆਪਣਾ ਫਰਿਜ਼ ਸਮਝਦਾ ਆ। ਮਨੁੱਖਤਾ ਦੀ ਸੇਵਾ ਲਈ ਅੱਗੇ ਆਈ ਆ ਤੇ ਗਾਂ ਵੀ ਇਹ ਮਨੁੱਖਤਾ ਦੀ ਸੇਵਾ ਲਈ ਅੱਗੇ ਆਉਂਦੀ ਰਹੇ। ਪਰਿਵਾਰ ਦੇ ਉਹਨਾਂ ਦੇ ਇੱਥੇ ਰਿਸ਼ਤੇਦਾਰ ਘੁੱਟੇ ਸੀ ਪਤੀਜਾ ਸੀ ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਨੇ ਬਾਕੀ ਪਰਿਵਾਰ ਤੇ ਉਹ ਕਿਤੇ ਰਿਸ਼ਤੇਦਾਰਾਂ ਦੇ ਘਰ ਗਿਆ ਹੋਇਆ ਤੇ ਜਿਹੜੇ ਉਹ ਅੱਗੇ ਨਾਲੋਂ ਕਾਫੀ ਬੈਟਰ ਨੇ ਤੇ ਗੁਰੂ ਮਹਾਰਾਜ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਸਿਹਤ ਸਭੀ ਬਖਸ਼ੇ ਤਾਂ ਜੋ ਆਪਣੇ ਪਰਿਵਾਰ 'ਚ ਜਾ ਕੇ ਪਰਿਵਾਰ ਦੀ ਸੇਲ ਹਾਲ ਚਾਲ ਚੱਲ ਸਕਣਾ ਤੇ ਪਰਿਵਾਰ ਦੀ ਪਾਲਣ ਪੋਸ਼ਣ ਕਰ ਸਕਦਾ ਸਰਦਾਰ ਸਾਹਿਬ ਕਿਹੋ ਜਿਹੀ ਮਦਦ ਕੀਤੀ ਹੈ ਪਰ ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਗਿਆ ਕਿ ਜਿਹੜੀ ਵੀ ਉਹਨਾਂ ਨੂੰ ਮੱਤ ਦੀ ਲੋੜ ਹੋਗੀ ਉਹ ਉਹਨਾਂ ਦੀ ਬਾਜਪਾ ਦੀ ਸੀਟਾਂ ਸਾਡੇ ਇੱਥੇ ਇਲਾਜ ਜਾਂਦਾ ਪਿਆ ਗੁਰਮੰਦ ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਪਰ ਉਹ ਕਿਉਂਕਿ ਇੱਥੇ ਆਪਰੇਟ ਹੋ ਚੁੱਕਾ ਹੈ ਹੁਣ ਉਹ ਉੱਥੇ ਘੱਟਦਾ ਉਹਨਾਂ ਨੂੰ ਫਾਇਦਾ ਕੋਈ ਨਹੀਂ ਕਿਨਾਰੇ ਪਰਿਵਾਰਾਂ ਦਾ ਸਰੋਮ ਦੀ ਖਿੱਦੀ ਪਿੱਛਾ ਖੜੀ ਨੇ ਹਾਂ ਜਿੱਥੇ ਵੀ ਉਹਨਾਂ ਨੂੰ ਲੋੜ ਆ ਸਰੋਨੀ ਕੁੱਤਰਾ ਪ੍ਰਬੰਧਕ ਕਮੇਟੀਆਂ ਦਾ ਨਾਲ ਹੈ ਪਰਿਵਾਰ ਇੱਥੇ ਆਏ ਨੇ ਐਮਐਲਏ ਸਾਹਿਬ ਮੈਂ ਅਤੇ ਦਿੱਤੀ ਸਾਹਿਬ ਕੇ ਪੁੱਛ ਤੋਂ ਆਏ ਨੇ ਅਸੀਂ ਇਹਨਾਂ ਦਾ ਹਾਣ ਕਰਦਣੇ ਆਏ ਆ ਕਿਉਂਕਿ ਇਹਨਾਂ ਦੇ ਪਰਿਵਾਰ ਦੇ ਦੋ ਜੀ ਜਿਨ੍ਹਾਂ ਦਾ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ ਇੱਥੇ ਅੰਮ੍ਰਿਤਪੁਰ ਹਸਪਤਾਲ ਦਾਖਲ ਨੇ ਔਰ ਇੱਕ ਜੀ ਇਹਨਾਂ ਦਾ ਜਿਹੜਾ ਉੱਥੇ ਸੀ ਜੋ ਜਦੋਂ ਪਾਕਿਸਤਾਨ ਨੇ ਅ ਅਟੈਕ ਕੀਤਾ ਉਹਨੇ ਸਿਵਲਨ ਦੇ ਉੱਤੇ ਅਟੈਕ ਕੀਤਾ ਗੁਰੂ ਘਰਾਂ ਦੇ ਉੱਤੇ ਅਟੈਕ ਕੀਤਾ ਔਰ ਉਹਦੇ 'ਚ ਸਾਡੇ ਜੀ ਉੱਤੇ ਕਾਫੀ ਚੀਜ਼ ਹੋਏ ਨੇ ਮੰਦਰਾ ਦੇ ਉੱਤੇ ਵੀ ਅਟੈਕ ਕੀਤਾ ਗਿਆ ਔਰ ਉਹਦੇ 'ਚ ਸਾਡੇ ਜੀ ਉੱਤੇ ਕਾਫੀ ਨਾਗਰਿਕ ਸਾਡੇ ਇੰਡੀਆ ਦੇ ਔਰ ਦੁੱਖ ਇਸ ਗੱਲ ਦਾ ਹੈ ਕਿ ਦੇਖੋ ਅਸੀਂ ਲੋਕ ਤੇ ਸ਼ਾਂਤੀ ਦੇ ਤਦ ਲੋਕਾਂ ਨੇ ਇੰਨਾ ਇੰਡੀਆ ਨੇ ਅੱਤਵਾਦੀਆਂ ਨੂੰ ਜਿਨ੍ਹਾਂ ਨੇ ਪਹਿਲਗਾਮ ਚ ਅਟੈਕ ਕੀਤਾ ਸੀ ਉਹਨਾਂ ਦੇ ਅੱਡੇ ਭੰਨੇ ਨੇ ਜਿਨ੍ਹਾਂ ਨੇ ਪੁਰਾਣੇ ਅਟੈਕ ਜਿੱਥੇ-ਜਿੱਥੇ ਕਰਦੇ ਆ ਇਹ ਪੂਰਾ ਡਾਟਾ ਦਿੱਤਾ ਇੰਡੀਆ ਨੇ ਮੀਡੀਆ ਦੇ ਉੱਤੇ ਕਿ ਕਿਹੜੀ ਜਗ੍ਹਾ ਤੇ ਕਿਹੜਾ ਅੱਤਵਾਦੀ ਤੇ ਕਿਹੜਾ ਕੈਂਪ ਚੱਲਦਾ ਸੀ ਤੇ ਕੀ-ਕੀ ਉਹਨਾਂ ਸਾਡਾ ਨੁਕਸਾਨ ਕੀਤਾ ਕਿਸੇ ਡਿਫੈਂਸ ਦੇ ਕਿਸੇ ਸਿਵਿਲਿਅਨ ਦੇ ਉੱਤੇ ਪਾਕਿਸਤਾਨ ਨੇ ਅਟੈਕ ਨਹੀਂ ਕੀਤਾ ਪਰ ਪਾਕਿਸਤਾਨ ਨੇ ਸਾਡੇ ਜਿੰਨੇ ਵੀ ਐਸ ਵੇਲੇ ਅਟੈਕ ਕੀਤੇ ਉਹ ਸਾਰੇ ਸਿਵਿਲਿਅਨ ਦੇ ਉੱਤੇ ਕੀਤੇ ਉਹਦਾ ਰਿਟੈਲੀਏਟ ਇਹਨਾਂ ਨੇ ਪੁੱਛ ਚ ਰਜੋਰੀ ਚ ਕੋਪੜਾ ਚੁੱਤੇ ਸ਼ਰੇ ਆਮ ਸਿੱਧੀ ਇਹਨਾਂ ਨੂੰ ਪੁੱਛੋ ਛੇਨੀ ਕਿੱਦਾਂ ਕਰਦੇ ਆ ਕੋਈ ਥੋੜਾ ਵੇਖਣ ਦੇ ਕੋਈ ਤੇ ਡਿਫੈਂਸ ਸਿੱਧੇ ਬੰਬ ਦੇ ਕੋਲੇ ਘਰਾਂ ਦੇ ਮਾਰਨ ਡੇ ਇਹ ਉਹਦੀ ਸ਼ੁਰੂ ਤੋਂ ਫਿਤਰਤ ਹੈ ਉਹ ਗਲਤ ਕੰਮ ਕਰਦਾ ਹੈ ਪਰ ਇਸ ਵੇਲੇ ਇੰਡੀਆ ਨੇ ਮੜ ਬਣਾਇਆ ਹੈ ਥੈਂਕਸ ਸਾਡੀ ਸਲੂਟ ਆਰਮੀ ਨੂੰ ਜਿਨ੍ਹਾਂ ਨੇ ਇੰਨੇ ਮਜ਼ਬੂਤੀ ਦੇ ਨਾਲ ਉਹਨਾਂ ਦੇ ਸਾਰੇ ਟੈਗ ਡਿਫਿਊਜ਼ ਕੀਤੇ ਨੇ ਔਰ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਹੈ ਅੰਦਰ ਵੜ ਕੇ ਉਹਨਾਂ ਦੇ ਏਅਰ ਡਿਫੈਂਸ ਸਿਸਟਮ ਹੀ ਖਤਮ ਕੀਤੇ ਨੇ ਔਰ ਪਹਿਲ ਨਹੀਂ ਕੀਤੀ ਪਹਿਲ ਉਹਨਾਂ ਨੂੰ ਕਹੇ ਜੇ ਤੁਸੀਂ ਕੋਈ ਵੀ ਹਰਕਤ ਕਰੋਗੇ ਉਹਦਾ ਜਵਾਬ ਵੱਡੀ ਤਾਕਤ ਨਾਲ ਦਿੱਤਾ ਜਾਊ ਜਿਹੜਾ ਅੱਜ ਇੰਡੀਆ ਦੇ ਰਿਹਾ ਅੱਜ ਹੁਣ ਇਹ ਇਹਨਾਂ ਦਾ ਅਸੀਂ ਪਤਾ ਲੈਣ ਆਏ ਆ ਆ ਮੰਦੀਪਾ ਹਸਪੀਟਲ ਔਰ ਇਹਨਾਂ ਦਾ ਹਾਲ ਚਾਲ ਜਾਣਨ ਆਏ ਆ ਅਸੀਂ ਪੂਰਨ ਤੌਰ ਤੇ ਆਪਣੇ ਇੰਡੀਆ ਨਾਲ ਇੰਡੀਆ ਦੇ ਨਾਗਰਿਕ ਨਾਲ ਇੰਡੀਅਨ ਨਾਲ ਖੜੇ ਆ ਭਾਤਨਾ ਖੜੇ ਆ ਔਰ ਪੰਜਾਬੀ ਦੇ ਇੱਕ ਕੌਮ ਹੀ ਇਸੋ ਜੀ ਭਾਤਰ ਕੌਮ ਜਾਣੀ ਜਾਂਦੀ ਹੈ ਅੱਜ ਸਵੇਰ ਤੋਂ ਅਸੀਂ ਸਾਰੇ ਸ਼ਹਿਰ ਤੇ ਵੀ ਜਾ ਕੇ ਆਏ ਲੋਕਾਂ ਨੂੰ ਮੇਰੇ ਕੱਲ ਵੀ ਮਿਲਦੇ ਰਹੇ ਬਾਜ਼ਾਰਾਂ 'ਚ ਵੀ ਹਰ ਜਗ੍ਹਾ ਤੇ ਲੋਕਾਂ ਦੇ ਚਿਹਰੇ ਠੀਕ ਹੈ ਟੈਨਸ਼ਨ ਹੁੰਦੀ ਜਦੋਂ ਜੰਗ ਦਾ ਨਾਂ ਹੀ ਮੜਾ ਹੈ ਘਰ ਚ ਵੀ ਲੜਾਈ ਹੋ ਜੇ ਤੇ ਪਰਿਵਾਰ ਦੇ ਚਿਹਰੇ ਤੇ ਖੁਸ਼ੀ ਨਹੀਂ ਆਉਂਦੀ ਪਰ ਮੈਂ ਕਹਿਣਾ ਚਾਹਣਾ ਉਹਦੇ باوجود ਤੁਸੀਂ ਮੇਰੀਆਂ ਵੀਡੀਓ ਵੇਖ ਲਓ ਲੋਕ ਖੁਸ਼ੀ ਖੁਸ਼ੀ ਮਿਲ ਰਹੇ ਔਰ ਉਹਨਾਂ ਦੇ ਵੇਖ ਕੇ ਸਾਨੂੰ ਵੀ ਨਰਮੀ ਆਈ ਫਿਰੋ ਆਪ ਹੀ ਬੁਣ ਕਰਦੇ ਕਿੱਜ ਬਣੇਗਾ ਕੀ ਜਵਾਬ ਹੋਏਗਾ ਪਰ ਲੋਕਾਂ ਨੇ ਕਿਹਾ ਕੋਈ ਗੱਲ ਨਹੀਂ ਸਾਡੀ ਪਰਕੀ ਇਸ ਧਰਤੀ ਤੋਂ ਹੀ ਰਹੇ ਆ ਬੜਿਆਂ ਨੇ ਅਸੀਂ ਮੁਕਾਬਲੇ ਕੀਤੇ ਇਹ ਵੀ ਇੱਕ ਸਮਾਂ ਆ ਕੋਈ ਨਹੀਂ ਇਹ ਵੀ ਲੰਘ ਜਾਏਗਾ ਇਹ ਗੁਰੂ ਘਰ ਦੇ ਵਿੱਚ ਲੋਕ ਰੋਜ਼ ਨਤਬਸਤ ਹੁੰਦੇ ਨੇ ਇੱਕ ਸਾਂਝਾ ਨੇ ਸਾਡੀਆਂ ਕੀਰਿਤ ਗਿਆਰਾ ਤੀਰਤ ਨੇ ਸ਼੍ਰੀ ਰਮੰਦਰ ਸਾਹਿਬ ਭਗਵਾਨ ਬਾਲਮੀਕੀਰਤ ਨਕਾ ਪੀਰਾਂ ਦੀਆਂ ਜਗ੍ਹਾ ਨਕਾ ਚਰਚੇ ਸਾਡੇ ਇੱਥੇ ਨੇ ਜਿੱਥੇ ਰੋਜ਼ ਅਰਦਾਸਾਂ ਹੋਉਂਦੀਆਂ ਨੇ ਉਸ ਤੋਂ ਹਟ ਕੇ ਅਸੀਂ ਲੋਕ ਪੂਰਨ ਤੌਰ ਤੇ ਆਰਪੀ ਦੇ ਸਿਸਟਮ ਤੇ ਜਮੀਲ ਕਰਨ ਵਾਲੇ ਆ ਅਸੀਂ ਲੋਕ ਪੂਰਨ ਤੌਰ ਤੇ ਉਹਦੀਆਂ ਐਡਵਾਈਜ਼ਰੀ ਨੂੰ ਮੰਨਣ ਵਾਲੇ ਆ ਜਿੱਦਾਂ ਜਿੱਦਾਂ ਆਉਂਦੇ ਆ ਅਸੀਂ ਉਦਾਂ-ਉਦਾਂ ਉਹਨਾਂ ਦੇ ਨਾਲ ਚੱਲ ਰਹੇ ਆ ਔਰ ਦੇਖੋ ਗੁਰੂ ਘਰ ਦੇ ਉੱਤੇ 6-7 ਹੀ ਰਾਤ ਨੂੰ ਗੁਰੂਗ੍ਰੂ ਨਗਰੀ ਦੇ ਉੱਤੇ ਇਹਨਾਂ ਲਈ 7 ਮਜੇਲਾ ਲਾਤੀਆਂ ਜਾ ਥੈਂਕਸ ਕਰਦਾ ਆਰਮੀ ਦਾ ਜਿਨ੍ਹਾਂ ਨੇ ਡਿਫਰੂਜ਼ ਕੀਤੀਆਂ ਉਹਨਾਂ ਨੇ ਐਂਟੀ ਜਿਹੜਾ ਇਹ ਡਿਫੈਂਸ ਜਿਹੜਾ ਸਿਸਟਮ ਕ੍ਰੀਏਟ ਕੀਤਾ ਆ 에어 ਸਿਸਟਮ 에어 ਐਮਦਾਇਲ ਡਰੋਨ 에어ਕ੍ਰਾਫਟ ਕੋ ਇੰਡੀਆ ਦਾ ਮਜ਼ਬੂਤ ਹੈ ਇਸ ਗੱਲ ਦੀ ਸਾਨੂੰ ਧੰਨਵਾਦ ਆ ਉਹਨਾਂ ਕਰਕੇ ਅਸੀਂ ਸਾਰੇ ਸੇਫ ਹੈ ਕੋਈ ਕੈਜੂਐਲਟੀ ਨਹੀਂ ਹੋਈ ਪਰ ਉਹਨਾਂ ਦਾ ਅਸੀਂ ਜਿੰਨਾ ਵੀ ਨੁਕਸਾਨ ਹੈ ਫਿਰ ਉਹ ਬਰਾਬਰ ਉਹਨਾਂ ਦੇ ਡਿਫੈਂਸ ਦੇ ਉੱਤੇ ਜਾਂ ਜਿੱਥੋਂ ਜਿੱਥੋਂ ਉਹ ਅਟੈਕ ਕਰਦੇ ਸੀ ਉੱਤੇ ਇੰਡੀਆ ਨੇ ਕੀਤਾ ਆ ਸੋ ਅਸੀਂ ਇਸ ਵੇਲੇ ਬਾਰਡਰ ਦੇ ਉੱਤੇ ਆ ਬਾਰਡਰ ਦੇ ਉੱਤੇ ਮੈਂ ਸਾਰੇ ਦੇਸ਼ ਨੂੰ ਕਹਿਣਾ ਚਾਹੁੰਦਾ ਐ ਕਿ ਤੁਸੀਂ ਇਹ ਵੇਖੋ ਕਿ ਅਸੀਂ ਜਜਬੇ ਸਾਡੇ ਦੇਖੋਗੇ ਕਿਸ ਤਰ੍ਹਾਂ ਦੇ ਲੋਕਾਂ ਇਹਨਾਂ ਦੇ ਜਜਬੇ ਜੀ ਅਸੀਂ ਲੋਕ ਫਿਰ ਆ ਕੇ ਤੁਹਾਡੇ ਲਈ ਤੇ ਜਦੋਂ ਪਾਰਲੀਮੈਂਟ ਤੇ ਗੱਲ ਕਰਦੇ ਆ ਇਹਨਾਂ ਦੇ ਜਜਬੇ ਸਾਡੇ ਤੇ ਤੱਕਦੇ ਇਹੀ ਜਜਬਾ ਸੀ ਜਦੋਂ ਮੈਂ ਪੁੱਛਦੇ ਜਦੋਂ ਪਾਰਲੀਮੈਂਟ ਵਿੱਚ ਬੰਦੇ ਘੁੱਸ ਗਏ ਕਿ ਤੁਸੀਂ ਉਹਨੂੰ ਫੜ ਕਿੱਦਾ ਲਿਆ ਕਿਉਂਕਿ ਪਤਾ ਹੀ ਨਹੀਂ ਉਹ ਕੋ ਅਸਲੀ ਬੰਬ ਹੈ ਕਿ ਲੱਕੜੀ ਹੈ ਤੇ ਮੈਂ ਇਹਨਾਂ ਨੂੰ ਕਹਿਣਾ ਹੁੰਦਾ ਮੈਂ ਕਹਿੰਦਾ ਸਾਡੇ ਜਜਬੇ ਆ ਅੱਜ ਉਹ ਜਜਬਾ ਮੈਂ ਦੇਖਣਾ ਨਾ ਮੈਂ ਤੇ ਹੌਸਲਾ ਦੇਣ ਜਾਣਾ ਮੈਨੂੰ ਦਿੰਦੇ ਅਗੋਂ ਕਿ ਬੁੱਤ ਕੋਈ ਗੱਲ ਹੀ ਨਹੀਂ ਕਿ ਅਸੀਂ ਤਗੜਾ ਹਾਂ ਉਹ ਤੋਂ ਅਸੀਂ ਨਾਲ ਮਤਲ ਸੋ ਮੈਂ ਇਹੀ ਕਹੂੰਗਾ ਸ਼ਾਂਤੀ ਬਣਾ ਕੇ ਰੱਖੋ ਜਿੰਨਾ ਵੀ ਸਮਾਂ ਆ ਆਪਣੇ ਪਰੋਸੀਆਂ ਦੇ ਨਾਲ ਭੈਣ ਭਰਾਵਾਂ ਨਾਲ ਗੁਜ਼ਾਰੋ ਜਰੂਰ ਤੇ ਇਹਦੇ ਬਹੁਤਾ ਬਾਹਰ ਨਿਕਲੋ ਨਹੀਂ ਜਰੂਰ ਤੇ ਨਾਲ ਕਿਉਂਕਿ ਇਹ ਇੱਕ ਪ੍ਰੋਟੋਕਾਲ ਆ ਪ੍ਰੋਟੋਕਾਲ ਨੂੰ ਫਾਲੋ ਕਰੋ ਜਦੋਂ ਕੋਈ ਸਰਕਾਰ ਦੀ ਕੋਈ ਐਡਵਾਈਜ਼ਰੀ ਆਉਂਦੀ ਆ ਉਹਨੂੰ ਇਨ ਬਿਨ ਫਾਲੋ ਕਰੋ ਜਿਹੜੀ ਕੋਈ ਵੀਡੀਓ ਸ਼ੇਅਰ ਕਰਨੀ ਹੈ ਸਮਝ ਕੇ ਸ਼ੇਅਰ ਕਰੋ ਕਿ ਚੰਗਾ ਪਲੇਟਫਾਰਮ ਹੈ ਮੀਡੀਆ ਦਾ ਚੰਗਾ ਜਰਨਲਿਸਟ ਹੈ ਕੋਈ ਐਡਵਾਈਜ਼ਰੀ ਦੇ ਰਹਾ ਕੋਈ ਮਿਲਟਰੀ ਪਰਸਨ ਹੈ ਕੋਈ ਸਿਵਲ ਪ੍ਰਸ਼ਾਸਨ ਦਾ ਹੈ ਤੇ ਉਹਦੀ ਗੱਲ ਸੁਣੋ ਜਿਹੜਾ ਕੋਈ ਆਪ ਬੁੱਦੇ ਆਪਣੀਆ ਗੱਲ ਕਰੀ ਜਾਂਦੇ ਉਹਨਾਂ ਦੀ ਗੱਲ ਨਾ ਸੁਣੋ ਕਾਲਾ ਬਾਜ਼ਾਰੀ ਵਾਲੇ ਕਾਲਾ ਬਾਜ਼ਾਰੀ ਬੰਦ ਕਰ ਦਿਓ ਕੁਛ ਮਾੜੇ ਲੋਕ ਨੇ ਉਹਨਾਂ ਨੂੰ ਮੈਂ ਸਮਝਾਉਣਾ ਚਾਹੁੰਦਾ ਕਿ ਜੰਗ ਦੇ ਵਿੱਚੋਂ ਆਪਣੀ ਮਾਇਆ ਨਾ ਕੱਟਿਓ ਜਿੰਨਾ ਜਿੰਨਾਂ ਨੇ ਵੀ ਮੈਨੂੰ ਕੰਪਲੀਟ ਪ੍ਰੂਫ ਦੇ ਸੇ ਉਹਨਾਂ ਦੀ ਮਾਇਆ ਕੱਟਣੀ ਮੈਂ ਤੁਹਾਡਾ ਕਾਰੋਬਾਰ ਜ਼ਰੂਰ ਚੜਾਉਂਗਾ ਮੈਂ ਤੁਹਾਨੂੰ ਇਹ ਗੱਲ ਦੱਸਾਂ ਅੱਗੇ ਕਰੋਨਾ ਚ ਹੋਇਆ ਸੀ ਅਸੀਂ ਭੁੱਲ ਗਏ ਹਾਂ ਪਰ ਆ ਤੁਸੀਂ ਜੰਗ ਦੇ ਮੌਤ ਜੇ ਕਿਸੇ ਨੇ ਕਿਉਂਕਿ ਜਿੱਦ ਤੱਕ ਉਹ ਓਵਰਚਾਰਜ ਪਿੱਛੋਂ ਆਈ ਇਹ ਗੱਲ ਜੀਟ ਮੱਟੀ ਦਾ ਮੈਂ ਪੁੱਛਿਆ ਕਿ ਮਗਰੋਂ ਰੇਟ ਵਧਿਆ ਤੇ ਨਹੀਂ ਜੋ ਰ ਜੇ ਤੁਸੀਂ 30-30 ਪਰਸੈਂਟੇਜ ਕਿ ਤੱਕ ਵਧਾ ਦਿੱਤੇ 40-40 ਪਰਸੈਂਟ ਮੈਂ ਇਸ ਗੱਲ ਨੂੰ ਸਾਰੇ ਕੰਬੀਰਤਾ ਨਾਲ ਲਿਓ ਮੈਂ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਵਿਧ ਪ੍ਰੂਫ ਦੱਸਿਓ ਦੁਸ਼ਮਣੀਆਂ ਨਾ ਗੱਡਿਓ ਮੈਂ ਪ੍ਰੂਫ ਦਿਵਾਉਂਗਾ ਇਸ ਗੱਲ ਦਾ ਕੋਨੇ ਗਲਤ ਕੀਤਾ ਜਾ ਕੇ ਜੇ ਪ੍ਰੂਫ ਹੋ ਗਿਆ ਤੇ ਫਿਰ ਜੋ ਕਾਨੂੰਨ ਕਹੂਗਾ ਉਹਦੇ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਉਹ ਸਭ ਕਰਦਾ ਕਿਸ ਤਰ੍ਹਾਂ ਸਰਕਾਰ ਸਰਕਾਰ ਇਹੋ ਜਿਹੀ ਇਸ ਟਾਈਮ ਇਹੋ ਜਿਹੀ ਹੋ ਰਹੀ ਸਰਕਾਰ ਜੱਟਮਾ ਦੀ ਗੱਲ ਹੈ ਦੇਖੋ ਇਸ ਵੇਲੇ ਦੇ ਕੋਈ ਹਰ ਨਹੀਂ بس ਇੱਕ ਹੀ ਗੱਲ ਤੁਹਾਨੂੰ ਹੋਰ ਕੁਝ ਨਹੀਂ ਕਰਦੇ ਦੇਖੋ ਚੀਜ਼ ਤੁਹਾਨੂੰ ਕੋਈ ਹਰ ਜਿਹੜਾ ਕਰਦਾ ਉਹ ਉਹਦੀ ਮਰਜ਼ੀ ਜੀ ਤਾਂ ਦੱਤੀ ਸਾਹਿਬ ਨੇ ਇਹਨਾਂ ਦੇ ਬੱਚੋ ਕੱਲ ਦੇ ਜਨਮ ਆਪਣੇ ਹਲਕੇ 'ਚ ਨੇ ਹਾਂ ਨੇ ਨਹੀਂ ਨਾ ਇਹ ਸਾਰੇ ਬੀਜੇਪੀ ਵਾਲਿਆਂ ਨੂੰ ਵੀ ਬੜੇ ਪਿਆ ਵਾਲਿਆਂ ਨੂੰ ਵੀ ਨੇ ਇਹ ਸਾਰਿਆਂ ਨੂੰ ਇਹਦੇ ਨਾਲ ਚੱਲਣ ਦੇ ਸਾਰੇ ਇਹਨਾਂ ਦੇ ਨਾਲ ਚੱਲ ਚੱਲ ਕੇ ਲੋਕਾਂ ਕੋਲ ਜਾ ਕੇ ਵੀ ਦੱਸੋ ਕੀ ਗੱਲ ਹੈ ਕੋਈ ਚੀਜ਼ ਚਾਹੀਦੀ ਦੱਸੋ ਮੈਂ ਹੱਥ ਲੇ ਚੈਨਨਸ ਕੋਈ ਕੋਈ ਅਸੀਂ ਦੇਖੋ ਅਸਤੀਆ ਸਮਾਂ ਆਪਣੇ ਆਪ ਨੂੰ ਸਿਰਫ ਇੰਡੀਅਨ ਸਮਝੋ ਬਹੁਤ ਵਧੀਆ ਜੋ ਬਾਕੀ ਗੱਲਾਂ ਆਪਾਂ ਜਿਹੜੀਆਂ ਹੁੰਦੀਆਂ ਰਹਿਣਗੀਆਂ ਰਾਜਨੀਤੀ ਦੀ ਦੂਜੀ ਤੀਜੀ ਕਰਦੇ ਰਵਾਂਗੇ ਆ ਮਕਾਲੀਏ ਫਿਰ ਉਹ ਵੀ ਰੱਪੇ ਕੁਝ ਕਰਨਾ ਫਿਰ ਬਾਅਦ ਵਿੱਚ ਹੀ ਕੁਝ ਕਰਾਂਗੇ ਠੀਕ